ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Computer with Sidhu channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਤੇ ਅੱਜ ਆਪਾਂ VDO exam ਦੇ Part 2 ਵੀਡੀਓ ਲੈ ਕੇ ਆਏ ਹਾਂ। ਤੇ ਜੋ ਇਸ ਚੈਨਲ ਤੇ ਨਵੇਂ ਨੇ, ਸਭ ਤੋਂ ਪਹਿਲਾਂ ਬੈਲ ਆਈਕਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ MS Excel ਦੇ ਬਾਰੇ। ਦੇ ਐਕਸਲ ਦੇ ਰਿਗਾਰਡਿੰਗ ਕਾਫੀ ਕੁਐਸਚਨ ਪੁੱਛੇ ਜਾਂਦੇ ਪੇਪਰ ਦੇ ਵਿੱਚ। ਤੇ ਐਕਸਲ ਨੂੰ ਕੀ ਕਹਿੰਦੇ ਆ? MS Excel, an electronic spreadsheet is for analyzing, sharing and managing information for accounting purpose. ਇਹ ਇੱਕ ਇਲੈਕਟ੍ਰੋਨਿਕ ਸ਼ੀਟ ਹੁੰਦੀ ਆ ਜਿਹੜੀ ਕਿਸੇ ਵੀ ਕੰਮ ਨੂੰ ਜਾਂ ਡਾਟੇ ਨੂੰ ਮੈਨੇਜ ਕਰਨ ਵਾਸਤੇ ਜਾਂ ਅਕਾਊਂਟਿੰਗ ਨੂੰ ਮੈਨੇਜ ਕਰਨ ਵਾਸਤੇ ਜਿਹੜੀ ਯੂਜ਼ ਕੀਤੀ ਜਾਂਦੀ ਹੈ। ਤੇ ਸੈਕੰਡ ਥਿੰਗ ਆਪਾਂ ਗੱਲ ਕਰਾਂਗੇ by default name of the blank spreadsheet, ਉਹ ਕਿਹੜੇ ਕਿਹੜੇ ਹੁੰਦੇ ਆ, ਠੀਕ ਆ। ਤੇ ਆਪਾਂ ਇਹਦਾ ਜਿਹੜਾ ਐਕਸਟੈਂਸ਼ਨ ਨੇਮ ਹੁੰਦਾ ਉਹ ਕੀ ਹੁੰਦਾ, ਇਹਦੇ ਬਾਰੇ ਆਪਾਂ ਡੀਪਲੀ ਗੱਲ ਕਰਾਂਗੇ ਅੱਜ। ਤੇ ਜੋ ਇਸ ਚੈਨਲ ਤੇ ਨਵੇਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਤੁਹਾਡੇ ਸਾਹਮਣੇ ਇੱਕ ਐਕਸਲ ਸ਼ੀਟ ਦਾ ਪਾਰਟ ਤੁਹਾਨੂੰ ਦੱਸਣ ਲੱਗਿਆ। ਇਹਦੇ ਰਿਗਾਰਡਿੰਗ ਕਾਫੀ ਵਾਰ ਕੁਐਸਚਨ ਪੁੱਛੇ ਜਾਂਦੇ ਆ। ਸਭ ਤੋਂ ਉੱਪਰ ਟੌਪ ਤੇ ਹੁੰਦੀ ਹੈ ਜੀ ਟਾਈਟਲ ਬਾਰ, ਆ ਲਿਖਿਆ ਵੀ ਹੋਇਆ, ਠੀਕ ਹੈ। ਤੇ ਜਿੱਥੇ ਆ ਲਿਖਿਆ home, insert, page layout, formulas, data review ਤੇ ਵਿਊ, ਇਹਨੂੰ ਮੈਨਿਊ ਬਾਰ ਕਹਿੰਦੇ ਆ, ਠੀਕ ਹੈ। ਤੇ ਜਿਹੜਾ ਆਹ A1 ਦੇ ਇਕੁਅਲ ਟੂ ਆਹ ਆਉਂਦੀ ਹੈ FX ਲਿਖਿਆ ਹੋਇਆ, ਇਹਨੂੰ ਫਾਰਮੂਲਾ ਬਾਰ ਕਹਿੰਦੇ ਆ। ਜਦੋਂ ਵੀ ਅਸੀਂ ਕੋਈ ਫਾਰਮੂਲਾ ਲਿਖਦੇ ਹਾਂ ਕਿਸੇ ਸੈੱਲ ਦੇ ਵਿੱਚ, ਉਹ ਇਸ ਜਗ੍ਹਾ ਤੇ ਡਿਸਪਲੇ ਹੁੰਦਾ, ਠੀਕ ਹੈ। ਤੇ ਆਹ ਪੂਰਾ ਕੀ ਹੈ? ਇਹ ਇੱਕ ਵਰਕ ਏਰੀਆ, ਠੀਕ ਆ। ਇਹਦੇ ਵਿੱਚ ਵਰਟੀਕਲ ਕਾਲਮਸ ਨੇ, ਆ A B C D E F G H, ਇਹ ਕਾਲਮਸ ਨੇ, ਠੀਕ ਆ। ਜਿਹੜੀਆਂ 1 2 3 4 5 6, ਇਹ ਕੀ ਆ? ਰੋਜ਼ ਆ, ਠੀਕ ਆ। ਆਹ ਜਦੋਂ ਅਸੀਂ ਕਿਸੇ ਵੀ ਸੈੱਲ ਨੂੰ ਕਲਿੱਕ ਕਰ ਦਿੰਦੇ ਹਾਂ, ਜਿਵੇਂ ਇਸ ਸੈੱਲ ਦੀ ਜਿਹੜੀ ਆਊਟਰ ਬਾਡੀ ਆ ਡਾਰਕ ਹੋ ਚੁੱਕੀ ਆ, ਤੇ ਇਸ ਨੂੰ ਐਕਟਿਵ ਸੈੱਲ ਕਹਿ ਦਿੰਦੇ ਆ। ਤੁਹਾਨੂੰ ਇਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ। ਤੇ ਐਕਸਲ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਸੈੱਲਾਂ ਨੂੰ ਮਰਜ ਵੀ ਕੀਤਾ ਜਾ ਸਕਦਾ ਤੇ ਸਪਲਿਟ ਵੀ ਕੀਤਾ ਜਾ ਸਕਦਾ, ਇਹ ਵੀ ਤੁਹਾਨੂੰ ਬਾਰੇ ਪਤਾ ਹੋਣਾ ਚਾਹੀਦਾ। ਜਿਹੜੀ ਐਕਸਲ ਦੇ ਵਿੱਚ ਆਹ ਚੀਜ਼ ਦਿਖ ਰਹੀ ਆ, ਇਹਨੂੰ ਸਕਰੋਲ ਬਾਰ ਕਹਿੰਦੇ ਆ। ਇਹ ਵਰਟੀਕਲੀ ਸਕਰੋਲ ਆ ਤੇ ਇੱਕ ਨੀਚੇ ਹੁੰਦੀ ਹੈ ਇੱਥੇ, ਉਹਨੂੰ ਕਹਿੰਦੇ ਆ ਹੋਰੀਜੈਂਟਲ ਸਕਰੋਲ, ਠੀਕ ਆ। ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਐਕਸਲ ਦੇ ਵਿੱਚ ਬਾਈ ਡਿਫਾਲਟ ਸ਼ੀਟਾਂ ਤਿੰਨ ਹੁੰਦੀਆਂ, ਸ਼ੀਟ 1, ਸ਼ੀਟ 2 ਤੇ ਸ਼ੀਟ 3। ਐਕਸਟੈਂਡ ਕਰ ਸਕਦੇ ਹਾਂ, 253 ਸ਼ੀਟਾਂ ਹੋਰ ਐਕਸਟੈਂਡ ਕੀਤੀਆਂ ਜਾ ਸਕਦੀਆਂ। ਕਿਸੇ ਵੀ ਸਮੇਂ ਤੁਸੀਂ ਕਿਸੇ ਵੀ ਸ਼ੀਟ ਦਾ ਜਿਹੜਾ ਨਾਮ ਚੇਂਜ ਕਰ ਸਕਦੇ ਹੋ, ਪਰੰਤੂ ਜਿਹੜਾ ਬਾਈ ਡਿਫਾਲਟ ਆ ਉਹ ਸ਼ੀਟ 1, ਸ਼ੀਟ 2 ਤੇ ਸ਼ੀਟ 3 ਹੁੰਦਾ, ਬਿਨਾਂ ਸਪੇਸ ਤੋਂ ਲਿਖਿਆ ਹੋਇਆ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਕੁਐਸਚਨ ਵਾਰ-ਵਾਰ ਪੇਪਰ 'ਚ ਪੁੱਛੇ ਜਾਂਦੇ ਆ। ਇਸ ਬਟਨ ਨੂੰ ਆਫਿਸ ਬਟਨ ਕਹਿੰਦੇ ਆ, ਜਿੱਥੇ ਮੈਂ ਐਰੋ ਲੈ ਕੇ ਗਿਆ। ਤੇ ਆਹ ਤਿੰਨੇ ਵਿੰਡੋ ਕੰਟਰੋਲ ਬਟਨ ਹੁੰਦੇ ਆ, ਮਿਨੀਮਾਈਜ਼, ਮੈਕਸੀਮਾਈਜ਼ ਤੇ ਕਲੋਜ਼ ਬਟਨ। ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਐਕਸਲ ਦੇ ਵਿੱਚ ਵਾਰ-ਵਾਰ ਇਹ ਕੁਐਸਚਨ ਜਿਹੜੇ ਪੁੱਛੇ ਜਾਂਦੇ ਆ। ਨੈਕਸਟ ਆਪਾਂ ਗੱਲ ਕਰਾਂਗੇ।
Components of the Microsoft Excel, ਠੀਕ, ਕੰਪੋਨੈਂਟ ਕਿਹੜੇ ਕਿਹੜੇ ਹੁੰਦੇ ਆ ਮਾਈਕਰੋਸਾਫਟ ਐਕਸਲ ਦੇ? ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣ ਲੱਗਿਆ, ਆਹ ਜਿਹੜੀ ਬਾਰ ਆ ਇਹਨੂੰ ਸਟੇਟਸ ਬਾਰ ਕਹਿੰਦੇ ਆ, ਠੀਕ ਹੈ, ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। Components of Excel, title bar ਹੁੰਦੀ ਆ। ਟਾਈਟਲ ਬਾਰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਟਾਈਟਲ ਬਾਰ ਬਿਲਕੁਲ ਟੌਪ ਤੇ ਹੁੰਦੀ ਆ। ਆਹ ਜਿੱਥੇ ਲਿਖਿਆ ਹੋਇਆ ਬੁੱਕ 1, ਇਹ ਟਾਈਟਲ ਬਾਰ ਆ। ਜਦੋਂ ਵੀ ਅਸੀਂ ਕਿਸੇ ਫਾਈਲ ਨੂੰ, ਐਕਸਲ ਦੀ ਸ਼ੀਟ ਨੂੰ ਸੇਵ ਕਰਾਂਗੇ ਤਾਂ ਬੁੱਕ 1 ਜਿਹੜਾ ਨੇਮ ਰਿਪਲੇਸ ਹੋ ਕੇ ਤੁਹਾਡਾ ਨਾਮ 'ਚ ਆ ਜਾਊਗਾ ਇਸ ਬਾਰ ਤੇ, ਜਿਹੜਾ ਵੀ ਤੁਸੀਂ ਨਾਮ ਦਿਓਗੇ ਫਾਈਲ ਤੋਂ। ਨੈਕਸਟ ਹੈ ribbon. It consists of a panel of commands which are organized into a set of tabs. ਇਹ ਇੱਕ ਪੈਨਲ ਦੀਆਂ ਜਿਹੜੀਆਂ ਜਿੰਨੀਆਂ ਵੀ ਕਮਾਂਡਸ ਹੁੰਦੀਆਂ ਉਸ ਦੇ ਟੈਬਸ ਨੂੰ ਕੀ ਆ ਸੈੱਟ ਕਰਦਾ। ਹੁਣ ਅੱਗੇ ਕੁਐਸਚਨ ਸੀਰੀਜ਼ ਆ ਗਈਆਂ। How many types of the logical operator? Logical operator ਕਿੰਨੇ ਤਰ੍ਹਾਂ ਦੇ ਹੁੰਦੇ ਆ? ਲੋਜੀਕਲ ਆਪਰੇਟਰ ਤੁਹਾਡੇ ਕੋਲੇ ਆਪਸ਼ਨਸ ਨੇ 2, 3, 4, 5। ਲੋਜੀਕਲ ਆਪਰੇਟਰਸ ਜਿਹੜਾ ਕਰੈਕਟ ਆਨਸਰ 3 ਹੁੰਦੇ ਆ। ਉਹ ਕਿਹੜੇ ਕਿਹੜੇ ਹੁੰਦੇ ਆ ਤੁਹਾਨੂੰ ਮੈਂ ਲਿਖ ਵੀ ਦਿੰਦਾ, ਐਂਡ, ਔਰ ਤੇ ਨਾਟ। ਇਹ ਵੀ ਪੁੱਛਿਆ ਜਾ ਸਕਦਾ, ਤੁਸੀਂ ਦੱਸੋ ਇਹਨਾਂ ਵਿੱਚੋਂ ਕਿਹੜਾ ਲੋਜੀਕਲ ਆਪਰੇਟਰ ਹੈਗਾ, ਕਿਹੜਾ ਨਹੀਂ ਹੈਗਾ, ਠੀਕ ਹੈ। ਨੈਕਸਟ ਆਹ ਜਿਹੜਾ ਸਮ ਆ, ਇਹਨੂੰ ਡੈਸੀਮਲ ਨੰਬਰ ਦੇ ਵਿੱਚ ਦੱਸਣਾ ਤੁਸੀਂ ਕਿੱਦਾਂ ਹੋਊਗਾ। ਤੇ ਇਹਨੂੰ ਆਪਾਂ ਦੱਸਣ ਦੇ ਲਈ ਤੁਹਾਨੂੰ ਮੈਂ ਪਹਿਲਾਂ ਵੀ ਕਰਵਾਇਆ ਹੋਇਆ, ਤੁਹਾਨੂੰ ਮੈਂ ਦੁਬਾਰਾ ਚਲੋ ਫੇਰ ਕਰਵਾ ਦਿੰਦਾ ਕਿ ਜਿਵੇਂ ਮੈਂ ਇੱਥੇ ਲਿਖ ਲਿਆ ਸੀਗਾ 1 0 10 ਹਨਾ। ਹੁਣ ਮੈਂ ਉੱਪਰੋਂ ਸ਼ੁਰੂ ਕਰਨਾ, ਇੱਥੋਂ ਸ਼ੁਰੂ ਕਰ ਦਿਓ, ਵੈਲਿਊ ਨੂੰ ਡਬਲ ਕਰ ਦਿਓ, 1 ਤੇ 1 2, 2 2 4, 4 4 8। ਜ਼ੀਰੋ ਵਾਲੀਆਂ ਨੰਬਰਾਂ ਕੰਸੀਡਰ ਨਹੀਂ ਕਰਨੀਆਂ, ਬਾਕੀ ਵੈਲਿਊ ਨੂੰ ਕੰਸੀਡਰ ਕਰ ਲਓ ਤੇ ਉੱਪਰਲਿਆਂ ਦਾ ਪਲੱਸ ਕਰ ਦਿਓ। ਜ਼ੀਰੋ ਵਾਲੀ ਨਹੀਂ ਆਪਾਂ ਪਲੱਸ ਕਰਨਾ। 8 ਤੇ ਪਲੱਸ ਕਿੰਨੇ ਹੋ ਗਏ? 2। ਆਨਸਰ ਕਿੰਨਾ ਆਉਣਾ ਚਾਹੀਦਾ ਆਪਣਾ? 10। ਜਦੋਂ ਤੁਸੀਂ ਫਾਈਂਡ ਆਊਟ ਕਰਨਾ, ਠੀਕ ਹੈ, ਡੈਸੀਮਲ ਨੰਬਰ, ਇੱਧਰੋਂ ਵੈਲਿਊ ਨੂੰ ਰਾਈਟ ਹੈਂਡ ਸਾਈਡ ਤੋਂ ਲੈਫਟ ਨੂੰ ਜਾਣਾ, ਇੱਕ ਤੋਂ ਸ਼ੁਰੂ ਕਰਨਾ, ਵੈਲਿਊਜ਼ ਨੂੰ ਡਬਲ ਕਰਦੇ ਜਾਣਾ, ਠੀਕ ਹੈ। ਜ਼ੀਰੋ ਵਾਲੀਆਂ ਵੈਲਿਊਆਂ ਨੂੰ ਛੱਡ ਕੇ ਬਾਕੀਆਂ ਦਾ ਤੁਸੀਂ ਪਲੱਸ ਕਰ ਦੇਣਾ। ਹੁਣ ਆ ਆਪਣੇ ਕੋਲੇ ਡੈਸੀਮਲ ਨੰਬਰ, ਠੀਕ ਹੈ, ਇਹ ਪੁੱਛ ਰਿਹਾ ਡੈਸੀਮਲ ਨੰਬਰ ਦੱਸੋ। ਇਹਦਾ ਵੀ ਆਪਾਂ ਦੱਸ ਸਕਦੇ ਹਾਂ। ਇਹ ਕਿੰਨਾ ਲਿਖਿਆ ਹੋਇਆ ਇਹਨਾਂ ਨੇ? 1 4 ਟਾਈਮ 1। ਉਵੇਂ ਕਰੋ, 1 1 ਤੇ 1 2, 2 2 4, 4 4 8। ਹੁਣ ਇਹਦੇ ਵਿੱਚ ਕਿਸੇ ਵੈਲਿਊ ਦੇ ਨੀਚੇ 0 ਨਹੀਂ ਹੈਗੀ, ਸਾਰਿਆਂ ਨੂੰ ਪਲੱਸ ਕਰ ਦਾਂਗੇ। 8 4 12 ਤੇ 2 14 ਤੇ 1 ਆਨਸਰ 15। 15 ਆਨਸਰ ਕਿਸੇ ਆਪਸ਼ਨ 'ਚ ਹੈ? ਆ ਪਿਆ 15 ਆਨਸਰ। ਇਹਦਾ ਆਨਸਰ ਕੀ ਆਊਗਾ? ਫੋਰਥ ਆਪਸ਼ਨ ਆਊਗੀ 15। ਇਸੇ ਤਰ੍ਹਾਂ ਤੁਸੀਂ ਜਿਹੜਾ ਫੋਰਥ ਸਮ ਆਪਣੇ ਆਪ ਸੋਲਵ ਕਰਕੇ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹਦਾ ਆਨਸਰ ਜਿਹੜਾ ਲਿਖਣਾ ਤੇ ਠੀਕ ਹੈ। ਫਿਫਥ ਦੀ ਗੱਲ ਕਰਦੇ ਹਾਂ ਆਪਾਂ, decimal number system in the group of dash. ਜਿਹੜੇ ਡੈਸੀਮਲ ਨੰਬਰ ਆ ਉਹ 0 ਤੋਂ 9 ਤੱਕ ਹੁੰਦੇ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ। ਜਿਹੜੀ ਬਾਈਨਰੀ 0 ਤੋਂ ਹੁੰਦੀ ਆ, 0 ਤੇ 1 ਦੋ ਡਿਜਿਟ ਹੁੰਦੇ ਆ। ਆਕਟਲ 0 ਤੋਂ ਲੈ ਕੇ 7 ਤੱਕ ਹੁੰਦੇ ਆ। ਆਕਟਲ ਤੁਹਾਨੂੰ ਮੈਂ ਫਿਰ ਦੱਸ ਦਿੰਦਾ ਜਿਹੜੇ ਸਟੂਡੈਂਟ ਨਵੇਂ ਨੇ, ਆਕਟਲ ਦੀ ਰੇਸ਼ੋ ਆ ਜਿਹੜੀ 0 ਤੋਂ 7 ਤੱਕ ਹੁੰਦੀ ਆ, ਠੀਕ ਆ। ਬਾਈਨਰੀ ਹੁੰਦੇ ਨੇ 0 ਤੇ 1 ਹੁੰਦੇ ਨੇ। ਡੈਸੀਮਲ 0 ਤੋਂ ਲੈ ਕੇ 9 ਤੱਕ ਹੁੰਦੇ ਆ, ਠੀਕ ਆ। ਤੇ ਹੈਕਸਾ ਹੁੰਦੇ 0 ਤੋਂ 9 ਤੇ A to X, F sorry, hexa, ਠੀਕ ਆ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਸਿਕਸਥ ਕੁਐਸਚਨ ਆ, Windows, Unix and Linux are called. ਜਿਹੜੀਆਂ ਜਿੰਨੀਆਂ ਵੀ ਵਿੰਡੋਜ਼ ਹੁੰਦੀਆਂ, ਉਹਨਾਂ ਨੂੰ ਕੀ ਕਹਿੰਦੇ ਆ? ਐਪਲੀਕੇਸ਼ਨ ਆ, ਆਪਰੇਟਿੰਗ ਸਿਸਟਮ ਆ, ਹਾਰਡਵੇਅਰ ਆ ਤੇ ਸਿਸਟਮ ਆ। ਉਹਨਾਂ ਨੂੰ ਆਪਰੇਟਿੰਗ ਸਿਸਟਮ ਕਹਿੰਦੇ ਆ ਜੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਕਈ ਵਾਰ ਲਾਈਨਕਸ ਤੇ ਕੁਐਸਚਨ ਪੁੱਛਿਆ ਜਾਂਦਾ ਹੁੰਦਾ ਵੀ ਫ੍ਰੀ ਓਪਨ ਸੋਰਸ ਵਿੰਡੋ ਕਿਹੜੀ ਆ? ਫ੍ਰੀ ਓਪਨ ਸੋਰਸ ਵਿੰਡੋ ਹੈਗੀ ਆ ਲਾਈਨਕਸ। ਲਾਈਨਕਸ ਨੂੰ ਕਿਹੜੀ ਵਿੰਡੋ ਕਹਿੰਦੇ ਆ? ਫ੍ਰੀ ਓਪਨ ਸੋਰਸ ਵਿੰਡੋ, ਠੀਕ ਆ। ਇਹ ਕਮਾਂਡ ਪ੍ਰੋਮਪਟ ਆ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਕਮਾਂਡ ਥਰੂ ਰਨ ਹੁੰਦੀ ਆ ਪ੍ਰੋਮਪਟ ਵਿੰਡੋ। ਨੈਕਸਟ ਆਪਾਂ ਗੱਲ ਕਰਦੇ ਹਾਂ, ਸੱਤਵੇਂ ਕੁਐਸਚਨ ਤੇ ਆਉਂਦੇ ਹਾਂ। Linux is a type of dash software. Linux ਕਿਹੜਾ ਸੌਫਟਵੇਅਰ ਆ? ਇਹ ਓਪਨ ਸੋਰਸ ਆ। ਇੱਥੇ ਇਕੱਲਾ ਓਪਨ ਸੋਰਸ ਲਿਖਿਆ, ਹੋ ਸਕਦਾ ਉੱਥੇ ਲਿਖਿਆ ਹੋਵੇ ਫ੍ਰੀ ਓਪਨ ਸੋਰਸ, ਠੀਕ ਆ। C language developed by the Dennis Ritchie. Dennis Ritchie ਨੇ ਜਿਹੜੀ ਸੀ ਲੈਂਗੁਏਜ ਆ, ਕਿਹੜੇ ਈਅਰ 'ਚ ਬਣਾਈ ਸੀ? ਤੁਸੀਂ ਮੈਨੂੰ ਇਸ ਕੁਐਸਚਨ ਦਾ ਆਨਸਰ ਜਿਹੜਾ ਕਮੈਂਟ ਬਾਕਸ ਦੇ ਵਿੱਚ ਲਿਖਣਾ, ਠੀਕ ਆ। ਸੀ ਨੂੰ ਇੱਕ ਮਿਡਲ ਲੈਵਲ ਦੀ ਲੈਂਗੁਏਜ ਕਹਿੰਦੇ ਆ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। C is a middle level language, ਠੀਕ ਹੈ। ਨੈਕਸਟ 8th question ਦੀ ਆਪਾਂ ਗੱਲ ਕਰਦੇ ਹਾਂ। Java is refer to as. Java ਨੂੰ ਕਿਹੜੀ ਲੈਂਗੁਏਜ ਕਹਿੰਦੇ ਆ? ਜਾਵਾ ਇੱਕ ਹਾਈ ਲੈਵਲ ਦੀ ਲੈਂਗੁਏਜ ਆ, ਇਹਦੇ ਬਾਰੇ ਪਤਾ ਹੋਣਾ ਚਾਹੀਦਾ। ਨੈਕਸਟ ਆਪਾਂ 10th question ਦੀ ਗੱਲ ਕਰਦੇ ਹਾਂ। Window NT, NT stands for. Windows ਦੇ ਵਿੱਚ ਕਈ ਤੇ ਲਿਖਿਆ ਹੁੰਦਾ NT, ਉਹਦਾ ਮਤਲਬ ਹੈ ਨਿਊ ਟੈਕਨੋਲੋਜੀ। ਥਰਡ ਆਨਸਰ ਇਹਦਾ। ਵਿੰਡੋ XP, XP ਦਾ ਮਤਲਬ ਕੀ ਹੁੰਦਾ? XP ਦਾ ਮਤਲਬ ਰਾਜੇ ਐਕਸਪੀਰੀਅੰਸ ਹੁੰਦਾ, ਠੀਕ ਹੈ। ਅਗਰ ਸਾਡੀ ਵੀਡੀਓ ਵਧੀਆ ਲੱਗ ਰਹੀ ਤੁਹਾਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ ਤੇ ਲਾਈਕ ਜ਼ਰੂਰ ਕਰੋ ਤੇ ਸਾਨੂੰ ਦੱਸਿਆ ਕਰੋ ਤੁਹਾਨੂੰ ਅਗਲੀ ਵੀਡੀਓ ਕਿਹੜੀ ਚਾਹੀਦੀ ਹੈ। ਇਸ ਚੈਨਲ ਤੇ ਅਸੀਂ ਤੁਹਾਡੇ ਲਈ ਸਿਰਫ ਕੰਪਿਊਟਰਸ ਦੀਆਂ ਵੀਡੀਓਜ਼ ਲੈ ਕੇ ਆਉਂਦੇ ਹਾਂ। ਜੋ ਵੀ ਸਟੂਡੈਂਟ ਕੰਪੀਟੀਟਿਵ ਐਗਜ਼ਾਮ ਦੀ ਕਿਸੇ ਵੀ ਤਰ੍ਹਾਂ ਦੇ ਪੇਪਰਾਂ ਦੀ ਤਿਆਰੀ ਕਰਦੇ ਆ, ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰੋ। ਨੈਕਸਟ 12ਵੇਂ ਕੁਐਸਚਨ ਤੇ ਆਉਂਦੇ ਹਾਂ। FIFO means. FIFO ਦਾ ਮਤਲਬ ਹੁੰਦਾ ਫਸਟ ਇਨ ਫਸਟ ਆਊਟ। ਇਹ ਕੁਐਸਚਨ ਪੇਪਰ 'ਚ ਆਇਆ ਹੋਇਆ ਹੈ। ਨੈਕਸਟ ਹੈ ਗੀਗੋ। ਗੀਗੋ ਦਾ ਮਤਲਬ ਕੀ ਹੁੰਦਾ? Garbage in garbage out. 14th question, all the deleted file go to. ਜਿੰਨੀਆਂ ਵੀ ਫਾਈਲਸ ਕੰਪਿਊਟਰ 'ਚੋਂ ਡਿਲੀਟ ਕਰਦੇ ਹਾਂ, ਕਿੱਥੇ ਜਾਂਦੀਆਂ ਰਾਜੇ? ਉਹ ਰਿਸਾਈਕਲ ਬਿਨ 'ਚ ਜਾਂਦੀਆਂ। ਜੇਕਰ ਪੁੱਛਿਆ ਜਾਵੇ ਸ਼ਿਫਟ ਡਿਲੀਟ, ਸ਼ਿਫਟ ਡਿਲੀਟ, ਜਦੋਂ ਵੀ ਅਸੀਂ ਕਿਸੇ ਫਾਈਲ ਨੂੰ ਸ਼ਿਫਟ ਡਿਲੀਟ ਕਰ ਦਿੰਦੇ ਹਾਂ, ਉਹ ਫਾਈਲ ਕੀ ਹੋ ਜਾਂਦੀ ਆ? ਪਰਮਾਨੈਂਟ ਡਿਲੀਟ ਹੋ ਜਾਂਦੀ ਆ, ਪਰਮਾਨੈਂਟ ਡਿਲੀਟ ਹੋ ਜਾਂਦੀ, ਠੀਕ ਆ। ਇਹ ਕੁਐਸਚਨ ਇਦਾਂ ਸ਼ਫਲ ਹੋ ਕੇ ਆਇਆ ਹੋਇਆ ਪਹਿਲਾਂ ਇੱਕ ਵਾਰ। ਨੈਕਸਟ 15th question ਆ, the task bar is located. Task bar ਕਿੱਥੇ ਹੁੰਦੀ ਹੈ ਰਾਜੇ? ਟਾਸਕ ਬਾਰ ਬਿਲਕੁਲ ਬਾਟਮ ਆਫ the screen ਹੁੰਦੀ ਹੈ, ਬਿਲਕੁਲ ਨੀਚੇ ਹੁੰਦੀ ਹੈ। ਇਹਦਾ ਸੈਕਿੰਡ ਜਿਹੜਾ ਆਨਸਰ ਆ। ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਤੁਹਾਡੇ ਫਾਇਦੇਮੰਦ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਨੈਕਸਟ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.